ਹਾਂ ਹਾਂ, ਇਹ ਆ ਜੀ ਸਾਡੀ ਗਲੀ ਦਾ ਮੋੜ।
ਡਿਸਪਲੇ ਪਾਈ, ਡਿਸਪਲੇ ਪਾਈ।
ਕਿਹੜਾ ਪੇਪਰ ਖੜਦਾ ਉੱਥੇ ਹੀ ਖੜ ਜਾਂਦਾ ਵਾ, ਚਾਰਜ ਕਰਦਾ। ਆ ਸਾਹਮਣੇ ਲੰਗਰ ਹਾਲ ਬਣਾਇਆ ਇਹਨਾਂ ਨੇ। Model town Singh model town ਸਭਾ। ਓਕੇ ਮਿੱਤਰੋ, ਆ ਵੀ ਆ ਗਿਆ।
ਪੈਂਟ ਤਾਂ ਨਹੀਂ ਗਿੱਲੀ ਹੋਈ?
ਆਹ ਦੇ ਭਰਾਵਾ, ਕੀ ਹਾਲ ਹੋ ਗਿਆ ਇੱਧਰ ਦੇ।
ਗਿੱਲੀ ਹੋ ਗਈ ਯਾਰ। ਦੇਖ, ਮੇਰੇ ਕੋਲ ਲੋਅਰ ਹੈਗੀ ਆ, ਇਹਨੂੰ ਲਾ, ਲੋਅਰ ਪਾ, ਪ੍ਰੈਸ ਫੇਰ ਲਾ।
ਹਾਂ, ਇਹ ਵੀ ਗੱਲ ਸਹੀ।
ਵਾਲਾ ਫੇਰ ਹੀ ਪੈ ਗਈ ਛਿੱਟੇ।
ਹਾਂ, ਓਕੇ। ਲਓ ਵੀ ਮਿੱਤਰੋ, ਆ ਗਏ ਫਿਰ ਦੁਬਾਰਾ ਕੰਮਾਂ ਕਾਰਾਂ ਤੇ। ਤੇ ਹਾਲਤ ਦੇਖ ਲਓ, ਗਿੱਲਾ ਹੋ ਗਿਆ ਸਾਰਾ। ਆ ਵੀ ਆ ਗਿਆ।
ਪੈਂਟ ਤਾਂ ਨਹੀਂ ਗਿੱਲੀ ਹੋਈ?
ਆਹ ਦੇ ਭਰਾਵਾ, ਕੀ ਹਾਲ ਹੋ ਗਿਆ ਇੱਧਰ ਦੇ।
ਗਿੱਲੀ ਹੋ ਗਈ ਯਾਰ। ਦੇਖ, ਮੇਰੇ ਕੋਲ ਲੋਅਰ ਹੈਗੀ ਆ, ਇਹਨੂੰ ਲਾ, ਲੋਅਰ ਪਾ, ਪ੍ਰੈਸ ਫੇਰ ਲਾ।
ਹਾਂ, ਇਹ ਵੀ ਗੱਲ ਸਹੀ।
ਵਾਲਾ ਫੇਰ ਹੀ ਪੈ ਗਈ ਛਿੱਟੇ।
ਹਾਂ, ਓਕੇ। ਲੈ ਮਿੱਤਰਾ, ਕੱਪੜੇ ਕੁੱਪੜੇ ਸੁਕਾ ਲਏ ਨੇ। ਓਕੇ, ਤੇ ਦੇਖਦੇ ਹਾਂ ਅੱਜ ਮੀਂਹ ਪੈਂਦਾ, ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਕੋਈ ਨਹੀਂ ਪਤਾ ਹਜੇ। ਕਿਤੇ ਨਹੀਂ ਜਾਣਾ ਮੇਰੇ ਹਿਸਾਬ ਨਾਲ। ਜਾਣਾ ਕਿਤੇ ਕਿ ਨਹੀਂ ਜਾਣਾ ਓਏ? ਨਹੀਂ ਜਾਣਾ। ਓਕੇ, ਆਲ ਰਾਈਟ, ਨਹੀਂ ਜਾਣਾ ਤੇ ਆਈ ਐਪਰੀਸ਼ੀਏਟ ਵਿਦ you. ਤੇ ਮਿਲਦੇ ਹਾਂ ਫਿਰ। ਓਕੇ ਮਿੱਤਰੋ, ਹੁਣੇ ਹੁਣੇ ਅਪਡੇਟ ਮਿਲੀ ਮਿਲੀ ਆ, ਕਹਿੰਦੇ ਮਨਾਲੀ ਸਨੋਫਾਲ ਬਹੁਤ ਹੈਵੀ ਹੋ ਰਹੀ, ਬਹੁਤ ਜ਼ਿਆਦਾ। ਤੇ ਭਾਈਜਾਨ ਮਜ਼ਾ ਆਉਣ ਵਾਲਾ, ਫੁੱਲ ਬੜਾ ਫੁੱਲ ਫੁੱਲ ਨਜ਼ਾਰੇ ਆਉਣ ਵਾਲੇ ਨੇ। ਤੇ ਇਸ ਟਾਈਮ ਆਪਾਂ ਗੇੜੇ ਕੱਢ ਰਹੇ ਆ ਮਾਡਲ ਟਾਊਨ।
अच्छा, ठीक है।
ਮਾਡਲ ਟਾਊਨ ਮੈਂ ਕਿਹਾ ਗੇੜੇ ਛੇੜੇ ਕੱਢ ਲਈਏ ਦੋ ਚਾਰ, ਨਾਲੇ ਇੱਕ ਦੋ ਕੰਮ ਨਿਬੇੜ ਲਾਂਗੇ। ਉਹਨਾਂ ਖਰੇ ਤੇਰੇ ਨੇ ਕਿੰਨੇ ਪੱਟ ਤੇ। ਹੁਣੇ ਆਇਆ gore ਦਾ ਫੋਨ, ਕਹਿੰਦਾ ਕੀ ਸਿਸਟਮ ਆ? ਮੈਂ ਕਿਹਾ ਸਿਸਟਮ ਕੀ, ਬਸ ਤੈਨੂੰ ਪਤਾ ਅੱਠ ਰਾਤ ਨੂੰ ਆਪਾਂ ਉੱਡ ਜਾਣਾ। ਓਏ ਜਾਮ ਲੱਗਿਆ ਹੋਇਆ। ਮਾਮਾ ਤੋਰ ਲਾ ਹੁਣ ਇੱਥੋਂ, ਹੈ ਪਾਗਲ। ਸੋ ਮਿੱਤਰੋ, ਜਿਹਨੇ ਜਿਹਨੇ ਵਲੋਗ ਨਹੀਂ ਦੇਖਿਆ ਕੱਲ ਵਾਲਾ, ਉਹ ਜਾ ਕੇ ਦੇਖ ਲਿਓ। ਅੱਠ ਵਜੇ ਵਲੋਗ ਆ ਜਾਣਾ ਸ਼ਾਮੀ, ਰਾਤ ਨੂੰ ਅੱਠ ਵਜੇ, ਠੀਕ ਹੈ ਜੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਕੱਲ ਬੈਲ ਆਈਕਨ ਔਨ ਕਰ ਲਓ, ਅੱਗੇ ਦੋਸਤਾਂ ਨੂੰ ਸ਼ੇਅਰ ਕਰ ਦਿਓ, ਘੈਂਟ ਘੈਂਟ ਕਮੈਂਟ ਕਰਕੇ ਦੱਸੋ ਤੁਹਾਨੂੰ ਵਲੋਗ ਕਿੱਦਾਂ ਦੇ ਲੱਗ ਰਹੇ, ਕਿੱਦਾਂ ਦੇ ਨਹੀਂ, ਕਿਉਂਕਿ ਅੱਗੇ ਤਾਂ ਮੈਨੂੰ ਪਤਾ ਤੁਸੀਂ ਆਪੇ ਲਾਈਕ ਕਰੋਗੇ ਤੇ ਆਪੇ ਸਬਸਕ੍ਰਾਈਬ ਕਰੋਗੇ, ਕਹਿਣ ਦੀ ਲੋੜ ਹੀ ਨਹੀਂ ਪੈਣੀ ਮੈਨੂੰ ਜਦੋਂ ਵਲੋਗ ਆਉਣੇ ਘੈਂਟ ਘੈਂਟ ਜੀ। ਕਹਿੰਦੇ ਇੱਕ ਦਿਨ ਮੀਂਹ, ਸੱਤ ਦਿਨ ਗਾਰਾ, ਫਿਰ ਦੱਸੋ ਕੀ ਕਰ ludhiana ਵਿਚਾਰਾ ਹੈ। ਲੁਧਿਆਣੇ ਦਾ ਕੀ ਕਸੂਰ ਹੈ ਜਦੋਂ ਦੀਆਂ ਸਰਕਾਰਾਂ ਹੀ ਮਾੜੀਆਂ ਨੇ ਬਈ ਸੜਕਾਂ ਦਾ ਤੁਸੀਂ ਉਹ ਨਹੀਂ ਕਰਦੇ। ਚਲੋ ਖੈਰ, ਤੇ ਮੀਂਹ ਨੇ ਬੁਰਾ ਹਾਲ ਕੀਤਾ ਹੋਇਆ ਬਾਬਾ, ਕੱਲ ਦਾ ਵੀ ਅੱਜ ਦਾ ਵੀ। ਅੱਜ ਥੋੜਾ ਜਿਹਾ ਰੁਕਿਆ ਵਾ, ਕੱਲ ਤਾਂ ਝੜੀ ਲੱਗ ਗਈ ਸੀ ਪੂਰੀ। ਆਹ ਕ੍ਰਿਸ਼ਨਾ ਮੰਦਿਰ। ਓਕੇ ਜੀ, ਹੁਣ ਤੁਹਾਨੂੰ ਕਰਵਾਉਂਦੇ ਆ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਦਰਸ਼ਨ, ਠੀਕ ਹੈ ਜੀ, ਜਿਹੜਾ ਮਾਡਲ ਟਾਊਨ ਹੈ ਤੇ ਬਹੁਤ ਸੋਹਣਾ ਬਣਿਆ ਯਾਰ, ਬਹੁਤ ਘੈਂਟ ਬਣਿਆ ਹੋਇਆ।
ਹਾਂ ਦੇਖੋ, ਇੱਥੋਂ ਲੈਫਟ ਐਂਡ ਸਾਹਮਣੇ ਗੁਰਦੁਆਰਾ। ਲਓ ਜੀ, ਆ ਦੇਖੋ, ਇੱਕ ਆ ਗੁਰਦੁਆਰਾ ਵਾ, ਆ ਸਾਹਮਣੇ ਲੰਗਰ ਵਾਲਾ ਬਣਾਇਆ ਇਹਨਾਂ ਨੇ। ਤੇ ਇੱਧਰ ਮੁੜ ਕੇ ਆ ਜਾਂਦੀ ਆ ਟਿਊਸ਼ਨ ਮਾਰਕੀਟ, ਜਿੱਥੇ ਸ਼ਾਮ ਨੂੰ ਦੇ ਗੇੜੀ ਤੇ ਗੇੜੀ, ਦੇ ਗੇੜੀ ਤੇ ਗੇੜੀ ਮੁੰਡੇ ਮਾਰਦੇ ਨੇ। ਆ ਰੁਕ ਜਾਵੇ ਭਾਈ। ਤੁਹਾਰੀ ਜੇ ਤੂੰ ਹਾਂ ਕਰੇ ਜਿੰਦ ਤੇਰੇ ਨਾਮ ਵੀ ਲੱਖਾਂ ਦਾ। ਉਹ ਸਾਰੀ ਮਾਰਕੀਟ ਆਓ ਪਰੇ, ਟਿਊਸ਼ਨ ਮਾਰਕੀਟ ਆਓ। ਤੇ ਓਕੇ ਮਿੱਤਰੋ, ਮੈਂ ਮਿਲਦਾ ਫਿਰ ਹੁਣ ਤੁਹਾਨੂੰ ਵਾਪਸ ਜਾ ਕੇ ਅਮਨ ਦੇ ਕੋਲ, ਠੀਕ ਹੈ ਜੀ। ਉਹ ਦੇਖਦੇ ਆ ਜਾ ਕੇ ਕੀ ਕਹਿੰਦਾ ਕੀ ਨਹੀਂ ਕਹਿੰਦਾ। ਉਹ ਪਤੰਦਰ ਅੱਜ ਕੱਲ ਥੋੜਾ ਫੋਨ ਤੇ ਬਿਜ਼ੀ ਚੱਲਦਾ ਪਿਆ, ਕੋਈ ਸਿਸਟਮ ਹੈ ਉਹਦਾ ਫਸਿਆ ਹੋਇਆ। ਉਧਰ ਕਲੀਅਰ ਨਿਕਲਣਾ ਹੁੰਦਾ ਪਿਆ, ਕਲੀਅਰ ਹੁੰਦਾ ਪਿਆ ਉਹ। ਤੇ ਹੁਣ ਉਹਨੂੰ ਜਾ ਕੇ ਮਿਲਦਾ, ਫਿਰ ਦੇਖਦੇ ਆ। ਤੇ ਮਿੱਤਰੋ, ਸਾਡੀ ਕਿਪਸ ਮਾਰਕੀਟ ਦੇ ਵਿੱਚ ਲਾਈਵ ਕ੍ਰਿਕਟ ਮੈਚ ਚੱਲਦਾ ਪਿਆ, ਜਦੋਂ ਇੰਡੀਆ ਪਾਕਿਸਤਾਨ ਦਾ ਮੈਚ ਸੀਗਾ ਲਾਈਵ। ਇੱਥੋਂ ਬਾਹਰ ਚੱਲੀਏ, ਫਿਰ ਜਾ ਕੇ ਮਿਲਦੇ ਅਮਨ ਨੂੰ। ਆ ਦੇਖੋ, ਫਿਰ ਕਹਿੰਦਾ ਵੀ ਮੈਂ ਆਸ਼ਕੀ ਨਹੀਂ ਮਾਰਦਾ, ਤੇ ਇਹ ਹੋਰ ਕੀ ਹੋ ਰਿਹਾ ਵਾ? ਇਹ ਆਸ਼ਕੀ ਨਹੀਂ ਤੇ ਹੋਰ ਕੀ ਹੈ, ਹੈਨਾ? ਛੱਡ ਦੇ। ਲੈ ਮਿੱਤਰਾ, ਅਮਨ ਤਾਂ ਲੱਗਿਆ ਇਸ ਟਾਈਮ ਆਪਦੀ ਬੁੱਢੀ ਨਾਲ, ਠੀਕ ਆ। ਤੇ ਆਪਾਂ ਚੱਲੀਏ, ਆ ਲੈਪਟਾਪ ਜਿਹਾ ਯਾਰ ਸਹੀ ਕਰਾ ਕੇ ਲਿਆਉਣਾ ਵਾ, ਇਹ ਖਰਾਬ ਆ ਕਹਿੰਦੇ। ਤੇ ਹੁਣ ਆਪ ਲੈਪਟਾਪ ਠੀਕ ਕਰਾ ਕੇ ਫਿਰ ਤੁਹਾਨੂੰ ਮੈਂ ਮਿਲਦਾ। ਖੜਦਾ ਉੱਥੇ ਹੀ ਖੜ ਜਾਂਦਾ ਵਾ, ਚਾਰਜ ਕਰਦਾ ਹੀ ਨਹੀਂਗਾ, ਚਾਰਜ ਲਾ ਕੇ ਚਲਾਉਂਦੇ ਪਏ ਸੀ।
ਕਨੈਕਟਰ ਦਾ ਦੇ ਨਹੀਂ ਤਾਂ ਸੱਤ ਸੌ ਰੁਪਇਆ ਕਨੈਕਟਰ ਲਾ ਕੇ ਦੇ ਲਾ ਪੈਸੇ, ਮੇਰਾ ਰੇਟ ਹਾਈ ਫਾਈ ਹੁੰਦਾ, ਕੋਈ ਕੋਈ ਕੰਮ ਕਰਾ ਸਕਦਾ ਆਪਣਾ।
ਹਾਂ, ਗੱਡੀ ਲੈ ਕੇ ਆਇਆ ਤਾਂ ਮੈਂ।
ਅਗਲੇ ਦੀ ਜਗ੍ਹਾ ਸਾਲਾ ਗੱਡੀ ਲਾਊਗਾ ਹੁਣ ਉਹ।
ਲਓ ਮਿੱਤਰੋ, ਲੈਪਟਾਪ ਤਾਂ ਸਹੀ ਕਰਵਾ ਲਿਆ ਆਪਾਂ, ਤੇ ਹੁਣ ਚੱਲਦੇ ਆਂ ਵਾਪਸ ਕਿਪਸ ਮਾਰਕੀਟ, ਗੇੜਾ ਗੂੜਾ ਮਾਰੀਏ ਇੱਕ ਅੱਧਾ, ਉੱਥੇ ਦੇਖੀਏ ਕੀ ਸੀਨ ਆ ਕੀ ਨਹੀਂ, ਫਿਰ ਮਿਲਦਾ ਮੈਂ ਤੁਹਾਨੂੰ। ਲਓ ਵੀ ਮਿੱਤਰਾ, ਸਰਾਭਾ ਨਗਰ ਆ ਗਿਆ, ਕਿਪਸ ਮਾਰਕੀਟ ਚੱਲੀ ਹੁਣ ਇੱਥੋਂ। ਗੋਪਾਲ sweet shop, okay. ਚੱਲ ਬਈ, ਹੁਣ ਰੌਲਾ ਪੈਣ ਤੋਂ ਡਰ ਖੜ ਜਾ। ਲੈ ਮਿੱਤਰਾ, ਕਿਪਸ ਮਾਰਕੀਟ ਪਹੁੰਚ ਗਏ ਆ, ਠੀਕ ਹੈ ਜੀ। ਇੱਥੋਂ ਸਮਾਨ ਲੈਣਾ ਥੋੜਾ ਜਿਹਾ ਲੈ ਲਈਏ ਜੀ। ਮਿੱਤਰੋ, ਬੜੇ
Years later. One eternity later.
ਸਾਲਾਂ ਬਾਅਦ ਆਏ ਆ, ਠੀਕ ਹੈ ਜੀ, ਤੇ ਇੱਕ ਗੁੱਡ ਨਿਊਜ਼ ਲੈ ਕੇ, ਬਹੁਤ ਹੀ ਵੱਡੀ ਖੁਸ਼ਖਬਰੀ। ਹੁਣੇ ਮੈਨੂੰ gore ਦਾ ਫੋਨ ਆਇਆ ਤੇ ਗੱਲ ਕਰਦੇ ਪਏ ਸੀ ਅਸੀਂ ਲੱਦਾਖ ਦੀ, ਤੇ ਸ਼ਾਇਦ ਬਾਬਾ ਜੀ ਜੂਨ ਜੁਲਾਈ ਦੇ ਵਿੱਚ ਰੱਬ ਸੁੱਖ ਰੱਖੇ ਲੱਦਾਖ ਦਾ ਟੂਰ ਕੱਢੀਏ ਬਾਈਕ ਤੇ। ਤੇ ਮੇਰਾ ਭਰਾ ਆ ਹੋਲੇ ਮਹੱਲੇ ਵਾਲਾ ਜਾ ਕੇ ਮਨਾਲੀਓਂ ਆ ਕੇ, ਮਣੀਕਰਨ ਸਾਹਿਬ ਤੋਂ ਆ ਕੇ, ਠੀਕ ਹੈ ਜੀ, ਉਸ ਤੋਂ ਬਾਅਦ ਜੂਨ ਜੁਲਾਈ 'ਚ ਕੱਢਾਂਗੇ ਸਿੱਧਾ ਆਪਣਾ ਉੱਥੇ ਦਾ ਲੱਦਾਖ ਦਾ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਮੇਰਾ ਭਰਾ, ਵੱਧ ਤੋਂ ਵੱਧ ਪਤਾ ਲੱਗ ਜੇ ਐ ਓਕੇ ਮਿੱਤਰੋ, ਚੱਲਦੇ ਆਂ ਘਰੇ। ਘਰੇ ਜਾ ਕੇ ਦੇਖਦੇ ਹਾਂ ਕੀ ਸੀ ਨਾ ਕੀ ਸੀ ਨਹੀਂ। ਇਹਨਾਂ ਨੂੰ ਮਿਲਾਣੇ। ਓਕੇ, ਲੈ ਮਿੱਤਰਾ, ਘਰੇ ਆ ਗਏ ਤੇ ਇਹਦੇ ਕੁੜੀ ਦੇਖੋ ਪੜ੍ਹਦੀ ਪਈ ਐ। ਜ਼ਿੰਦਗੀ ਕਦੀ ਕਿਤਾਬਾਂ ਨੂੰ ਹੱਥ ਤੇ ਲਾਇਆ ਨਹੀਂ, ਅੱਜ ਕਿਵੇਂ ਲਾ ਲਿਆ?
ਲਾ ਲਿਆ।
ਕਿਵੇਂ ਲਾ ਲਿਆ?
ਬਸ ਉਹੀ ਜਿੱਦਾਂ ਲੱਗਦਾ ਵਾ।
ਕਿੱਦਾਂ ਦੱਸੇ ਤਾਂ ਸਹੀ, ਦੱਸ ਤਾਂ ਸਹੀ।
ਆ ਦੇਖੋ ਪੇਪਰ। ਪੇਪਰ ਆ ਗਏ ਆ ਸਾਡੇ।
ਕਿਹੜਾ ਪੇਪਰ ਹੈ? ਅੱਛਾ, ਫੇਰ?
ਹਾਂਜੀ, ਤਾਂ ਅਸੀਂ ਕ- ਕਿਤਾਬਾਂ ਚੱਕ ਲਈਆਂ ਆ।
ਓਕੇ, ਉੱਦਾਂ ਨਹੀਂ ਪੜ੍ਹਨਾ ਹੈ, ਪੇਪਰਾਂ 'ਚ ਪੜ੍ਹਨਾ ਵਾ।
ਹਾਂ। ਹੈ।
ਵੈਰੀ ਗੁੱਡ, ਸ਼ਾਬਾਸ਼। ਓਕੇ ਜੀ, ਗੋਰਾ ਆ ਰਿਹਾ, ਉਹ ਕਹਿੰਦਾ ਮੋਬਾਈਲ ਲੈ ਕੇ ਆਉਣਾ, ਪਤਾ ਨਹੀਂ ਕਿੱਥੋਂ ਲੈ ਕੇ ਆਉਣਾ ਵਾ। ਆਉਂਦਾ ਵਾ, ਫਿਰ ਚੱਲਦੇ ਆਂ, ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ ਸ਼ੁਗਨ ਮਾਹੌਲ। ਇਹ ਆ ਜੀ ਸਾਡੀ ਗਲੀ ਦਾ ਮੋੜ, ਉਹ ਆਪਣੀ ਦੁਕਾਨ, ਠੀਕ ਆ। ਗੋਰਾ ਆ ਗਿਆ। ਹਾਂਜੀ, ਚਲੋ।
ਵਧੀਆ, ਬੈਠੋ।
ਆਈਫੋਨ ਕਿਹੜਾ ਲੈ ਕੇ ਆਉਣਾ ਵਾ?
ਵੀਹ ਵੀਹ ਵੀਹ।
ਤੀਹ ਵੀਹ ਮਿੱਤਰ, ਆਈਫੋਨ ਵੀਹ ਆ ਰਿਹਾ। ਕਾਕਾ ਕਿਤੇ ਓ ਕਾਕਾ ਨਹੀਂ ਕੁਛ। ਓਏ ਮਿੱਤਰਾ, ਅਰੋੜਾ ਪੈਲਸ ਪਹੁੰਚ ਗਏ। ਚੱਲ ਬਾਊ, ਚੱਲ ਬਾਊ। ਕਿੱਥੇ ਲਾਈਟਾਂ ਪਾਰ ਕਰ ਗਏ ਆ? ਲਓ ਜੀ, ਫੋਨ ਲੈ ਲਈਏ ਇੱਥੋਂ, ਫਿਰ मिलते हैं आपको। आजा बाबू, फोन मिलेगा कल को। ਇੱਥੇ ਆ ਜਾ ਭਾਊ।
ਇਹਨਾਂ ਪਤਾ ਕੀ ਹੋ ਗਿਆ?
ਹਾਂ ਹਾਂ
ਮੈਂ ਡਿਸਪਲੇ ਪਾਈ, ਡਿਸਪਲੇ ਪਾਈ, ਇਹਨੇ ਪਾਈ ਰਹਿ ਗਈ, ਜਦੋਂ ਕਿ ਲਾਈ ਇਹਨੂੰ ਗਾਹ ਕੇ ਟੁੱਟ ਗਈ।
ਹਾਂ।
ਹੁਣ ਆਪਣੇ ਵੱਲੋਂ ਪਾ ਕੇ ਦੇਣਗੇ।
ਅੱਛਾ ਅੱਛਾ, ਇਹ ਮਲਾਈ ਵੀ ਇਹਨਾਂ ਨੇ। ਚਲੋ ਕੋਈ ਨਹੀਂ, ਚੱਲਦੇ ਆਂ ਘਰੇ। ਓਕੇ ਮਿੱਤਰੋ, ਵਲੋਗ ਨੂੰ ਕਰਦੇ ਆਂ ਇੱਥੇ ਐਂਡ। ਕੱਲ ਨੂੰ ਮਿਲਦੇ ਆਂ ਇੱਕ ਨਵੇਂ ਵਲੋਗ ਦੇ ਨਾਲ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਔਨ ਕਰ ਲਓ, ਦੋਸਤਾਂ ਨੂੰ ਸ਼ੇਅਰ ਕਰ ਦਿਓ, ਲਾਈਕ, ਕਮੈਂਟ। ਓਕੇ।